ਸੋਸੀਏ ਤੇ ਖੜੇ ਖੜੇ ਕਿਉਂਕਿ ਤੁਹਾਡੇ ਲੱਤ ਵਿੱਚ ਫ੍ਰੈਕਚਰ ਹੈ ਜੇ ਝੁੱਕ ਕੇ ਮੱਥਾ ਟੇਕ ਸਕਦੇ ਹੋ ਉੱਤੇ ਵਧੀਆ ਗੱਲ ਹੈ ਜੇ ਝੁੱਕ ਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਹੀ ਸਤਿਬਰਾਂ ਨੂੰ ਨਮਸਕਾਰ ਕਰੋ ਔਰ ਇਹ ਬਚਨ ਕਰੋ ਕਿ ਜੋ ਵੀ ਤੁਹਾਨੂੰ ਉਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾਏ ਸਵਾਲ ਕੀਤਾ ਜਾਏ ਉਹਦਾ ਤੁਸੀਂ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ਿੰਦ ਦਿੱਤਾ ਦਾ ਬਖਸ਼ਿੰਦ ਅਧਾਰ ਹੈ ਕਰ ਉਪਦੇਸ਼ ਸੁਝਿੜ ਕੇ ਬਹੁ ਭਾਤੇ ਬਾਉੜ ਪਿਤਾ ਘਰ ਲਾਵੇ ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਰਾਂ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਸ ਮਰਤ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਸਾਨੂੰ ਫੇਰ ਦੁਬਾਰਾ ਅਨੁਚਰਨਾਂ ਦੇ ਨਾਲ ਜੋੜਦਾ ਹੈ ਸੁਖਬੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਪਕਾਲੇ ਸਰਕਾਰ ਦੇ ਰਹੇਦਿਆ ਪੰਥਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦیاں ਹੋਈਆਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਾਂ ਨਾ ਜਵਾਬ ਦੇਣਾ ਹੈ ਹਾਂਜੀ ਕੀਤਾ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ੁੱਲਾ ਹੋਈਆਂ ਸਤਾ ਦੇ ਦਰਮਨ ਸਾਡੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇ ਜਾਓ ਸਵਾਲ ਮੈਂ ਪੜ ਰਿਹਾ ਹਾਂ ਅੰਕਤ ਜੋ ਸਮਝ ਵਿੱਚ ਆ ਰਿਹਾ ਹੈ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਮੋੜਿਆ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ-ਕੋਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਇੱਤਾਂ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਦੂਜਾ ਸਵਾਲ ਇਹ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਫਾ ਸਾਥ ਜੇ ਸਿਰੋਤ ਦੋਧਾਕੇ ਐਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਤੁਹਾਨੂੰ ਸੁਣਾ ਹੋਇਆ ਕੋਈ ਇੱਕ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਕੀ ਹਾਂਜੀ ਚੌਥਾ ਸਵਾਲ ਤੁਹਾਡੇ ਤੇ ਹੈ ਕਿ ਸੌਦਾ ਦਾ ਸਾਥ ਨੂੰ ਮੁਆਫੀ ਦਿਵਾਉਣੇ ਉਹ ਬੇਨਾ ਕਿਸੇ ਦੇ ਮੰਗੜ ਤੋਂ ਜਿਵੇਂ ਤੁਸੀਂ ਜ਼ੱਤੇਦਾਰਾਂ ਨੂੰ ਆਪਣੇ ਰਹਿਸ਼ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟ ਆ ਵੀ ਦੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉੱਥੇ ਉਹਨਾਂ ਨੂੰ ਕੋਈ ਚਿੱਠੇ ਦੇਣੇ ਕਿ ਸਭ ਸਾਰੇ ਸਾਧੂਨੋਂ ਮਾਫ ਕਰਦੇ ਹੋ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਹਾਰਾ ਆਇਆ ਨਾ ਸਹਾਰਾਂ ਦੇ ਦੌਰਾਨ ਬਹੁਤ ਭੁਲਾ ਹੋਈਆਂ ਮੈਂ ਐਸ ਤਰ੍ਹਾਂ ਕੇ ਬਖਸ਼ ਤੁਸੀਂ ਸਭ ਦਾ ਸਾਧੂਨੋਂ ਮਾਫ ਕਰੇ ਧਾਰਮਿਕ ਜਥੇਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਗਿਆ ਸਹਾਰਾ ਨੇ ਬੜੀ ਹਾਂ ਇਹਦਾ ਜਵਾਬ ਦਿਓ ਤੁਸੀਂ ਆਪਣੇ ਰਹਿਸ਼ ਤੇ ਸਤਿ ਸਾਬ ਦੇ ਜੇਜ਼ੇਦਾਰਾਂ ਨੂੰ ਬੁਲਾ ਕੇ ਸਵਦਾ ਸਾਥ ਨੂੰ ਦੇਣਾ ਮੰਨਦੇ ਵਾਕੇ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ ਤੇ ਹਾਂ ਹਾਂ ਜਾਂ ਨਾ ਬਸੋ ਇਸੇ ਤਰ੍ਹਾਂ ਦਾ ਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰਮੁਖਤ ਹੋ ਜਾਓਗੇ ਮਨ ਕਰਕੇ ਵੀ ਭਾਰਮੁਖਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਜਤ ਜਤ ਘਰ ਵਿੱਚ ਵਿਖੇ ਜਾਓਗੇ ਹਾਂਜੀ ਸਰਕਾਰ ਵੇਲੇ ਗੁਰੂ ਬ੍ਰਹਸਾਜੀ ਮਹਾਰਾਜ ਦੇ ਸਰੂਪ ਜਿਹੜਾ ਸਨ ਉਹ ਚੋਰੀ ਹੋਏ। ਕੰਤਾ ਦੇ ਉੱਤੇ ਪੋਸਟਰ ਲਾਏ ਗਏ। ਵੰਗਾਰਿਆ ਗਿਆ ਸਿੱਖਾ ਲੋ। ਗੰਦੀਆਂ ਗਾਰਾਂ ਉਹਦਾ ਪੋਸਟਰ ਉੱਤੇ ਲਿਖਿਆ ਲੱਗਿਆ। ਤੁਸੀਂ ਉਹਦਾ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ਨਾਕਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ। ਔਰ ਤੁਸੀਂ ਉਹਦਾ ਗੁਸ਼ਟਾਂ ਦੇ ਉਸਤ ਪਨਾਏ ਕੀਤੇ ਉਹ ਤਾਂ ਪਰ ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਮਲ ਕਰਾਂ ਜਾਂ ਕੋਟ ਪੂਰਾ ਜਾ ਕੇ ਸੰਗਤਾਂ ਮਹਾਰੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੱਖ ਤੁਸੀਂ ਗੋੜੀਆਂ ਮਾਰ ਕੇ ਭੁੰਦੇ ਇਹ ਤੁਹਾਡੀ ਸਰਕਾਰ ਵળે ਹੋਇਆ ਇਹ ਗੁਰਾ ਤੁਸੀਂ ਮੰਨਦੇ ਹੋ ਕਿ ਨਹੀਂ ਹੋਇਆ ਜੀ ਕਿਉਂਕਿ ਜਿਹੜੇ ਤੁਸੀਂ ਸ਼੍ਰੋਮਣ ਕਮੇਟੀ ਨੂੰ ਕਹਿ ਕੇ ਜੇ ਸਵਦਾ ਸਾਹਿਬ ਦੇ ਮੁਆਫੀਬਾਨ ਹੋਇਆ ਫੈਸਲਾ ਸੀ ਉਹਨੂੰ ਸਹੀ ਕਹਿਰਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੋਰਖ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣ ਕਮੇਟੀ ਕੋਲੋਂ ਕੌਣ ਤੇ ਦੇ ਪੈਸਿਆਂ ਦੀ ਬੋਰਤੋਂ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਮੁਆਫੀ ਨੂੰ ਸਹੀ ਤਕਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਹੋ ਉਸੇ ਘਰਾ ਕੀਤਾ ਹਾਂਜੀ ਸੰਜੀਤ ਸਿੰਘ ਡਾਕਟਰ ਪਜੀਤ ਸਿੰਘ ਜਿਹਨਾਂ ਦਾ ਜੇਕਰ ਅਕਸਰ ਹਰ ਕਾਲ ਵਿੱਚ ਆਉਂਦਾ ਹੈ ਤੁਸੀਂ ਸਾਹਮਣੇ ਆਓ ਜਿਹੜੀ ਸਸੇ ਵਾਰੀ ਦੇ ਸੌਦਾ ਸਾਕੇ ਮੁਆਫੀ ਦਾ ਤੱਤਰ ਜਿਹੜਾ ਉਹ ਆਇਆ ਜਾਂ ਬਣਾਇਆ ਕਿ ਕੀਤਾ ਕੀ ਨਹੀਂ ਕੀਤਾ ਜਿਹੜਾ ਉਹਦੇ ਉੱਤੇ ਚਿਮਾ ਯਾਤਨਾ ਸ਼ਬਦ ਲਿਖਿਆ ਗਿਆ ਉਹ ਤੁਹਾਡਾ ਨਾਲ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ ਕਿ ਇਹ ਸੱਚ ਹੈ ਜਾਂ ਝੂਠ ਹੈ ਤੇ ਗੁਰਾਤ ਕੀਤਾ ਕਰੇ ਕਿ ਤਾਂ ਹਾਂ ਜਾਂ ਨਾ ਚ ਜਵਾਬ ਦੇਣਾ ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ ਆਪ ਫੜਦਾ ਰੱਖਣਾ ਹੈ ਗੁਰੂ ਦਾ ਬਖਸ਼ਿੰਦ ਹੈ ਤੁਹਾਡਾ ਜੇਕਰ ਇਹ ਗੁਰਾ ਕੀਤਾ ਤਾਂ ਤੋੜਾ ਜਾਏਗਾ ਜੇ ਤੁਸੀਂ ਕੀਤਾ ਤੇ ਹਾਂ ਜਾਂ ਨਾ ਚ ਜਵਾਬ ਦਿਓ ਗੁਰੂ ਭਾਰਾ ਜੀ ਹਾਜ਼ੂਰੀ ਚ ਕਹਿੰਦਾ ਕਿ ਮੈਂ ਕੇਵਾਂ ਜਾਂਚਣਾ ਆਪਣੇ ਕੋਲੋਂ ਕੋਈ ਐਂ ਨਹੀਂ ਕੀਤਾ ਠੀਕ ਹੈ ਇਹ ਕਪੀਤਾ ਕਿਹਨੇ ਹੈ ਤੁਹਾਨੂੰ ਜਾਣਕਾਰੀ ਹੈ ਮੈਂ ਜਿੱਦਕੀ ਹਵਾਰਤ ਪੜਿਆ ਸੀ ਉਹ ਸਿੰਘ ਸਬਾਨਾ ਦੀ ਬਿਲਡਿੰਗ ਦਾ ਉਹਦੇ ਵਿੱਚ ਬਿਕਰ ਹੁੰਦਾ ਮੈਂ ਇਹ ਕਸ਼ਵਨਾ ਅੱਛੀ ਨਹੀਂ ਕਿ ਮੈਂ ਯਾਦ ਕਰਾ ਕਿ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਬਾਨਾ ਨੇ ਅਰਜ਼ੀ ਦਿੱਤਾ ਹੈ ਨਹੀਂ ਮੈਂ ਜੋ ਹਵਾਰਤ ਹੈ ਜਿਹੜੀ ਕੰਟਰੋਵਰਸੀ ਕੱਜੀ ਠੀਕ ਹੈ ਬਿਲਕੁਲ ਮੈਨੂੰ ਸਮਝ ਆ ਰਹੀ ਹੈ ਠੀਕ ਹੈ ਜਦੋਂ ਮਾਜਰਾ ਪ੍ਰਿੰਸਿਕ ਪ੍ਰਿੰਸਿਕ ਤੁਹਾਡੇ ਤੇ ਦੋਸ਼ ਹੈ ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਥ ਲੈ ਲਓ ਜਾਂ ਸਾਥ ਵਿੱਚ ਜਦੋਂ ਇਹ ਸੁਆਬਕ ਪੁਰੇ ਵਿੱਚ ਉਹ ਸਰਪਤ ਘੋੜੇ ਤੇ